ਰੋਡ ਤੇ ਸਥਿਤ ਪੇਪਰ ਮਿਲ ਦੇ ਵਿੱਚ ਕੰਮ ਕਰਦੇ ਅਠਾਈ ਵਰ੍ਹਿਆਂ ਦੇ ਵਿਅਕਤੀ ਦੀ ਮ੍ਰਿਤਕ ਦੇਹ ਜਿਹੜੀ ਹੈ ਸ਼ੱਕੀ ਹਾਲਾਤਾਂ ਦੇ ਵਿੱਚ ਪੇਪਰ ਮਿਲ ਦੇ ਨੇੜੇ ਹੀ ਦਰਖਤ ਦੇ ਨਾਲ ਲਟਕਦੀ ਹੋਈ ਮਿਲੀ ਹੈ। ਮੌਕੇ ਤੇ ਪਹੁੰਚੇ ਚਸ਼ਮਦੀਦਾਂ ਨੇ ਦੱਸਿਆ ਹੈ ਕਿ ਮ੍ਰਿਤਕ ਨੌਜਵਾਨ ਦੋ ਬੱਚਿਆਂ ਦਾ ਪਿਤਾ ਸੀ। ਆਤਮ ਹੱਤਿਆ ਕਰਨ ਦਾ ਕੋਈ ਕਾਰਨ ਸਾਹਮਣੇ ਨਹੀਂ ਆਇਆ ਹੈ। ਥਾਣਾ ਸਦਰ ਦੇ ਮੁਖੀ ਇੰਸਪੈਕਟਰ ਇਕਬਾਲ ਹੁਸੈਨ ਨੇ ਦੱਸਿਆ ਹੈ ਕਿ ਪੋਸਟਮਾਰਟਮ ਦੇ ਉਪਰੰਤ ਹੀ ਮ੍ਰਿਤਕ ਦੇਹ ਨੂੰ ਵਾਰਸਾਂ ਦੇ ਹਵਾਲੇ ਕੀਤਾ ਜਾਵੇਗਾ ਤੇ ਪਰਿਵਾਰਕ ਮੈਂਬਰ ਦੇ ਬਿਆਨ ਦਰਜ ਕਰਾਉਣਗੇ, ਉਸੇ ਮੁਤਾਬਕ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ। ਤੇ ਮੁਕਤਸਰ ਸਾਹਿਬ ਦੇ ਮਲੋਟ ਰੋਡ ਤੇ ਹਾਦਸਾ ਵਾਪਰਿਆ ਹੈ, ਜਿੱਥੇ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਦਰਖਤ ਦੇ ਨਾਲ ਲਟਕਦੀ ਹੋਈ ਲਾਸ਼ ਮਿਲੀ ਹੈ। ਦੱਸਦੇ ਕਿ ਅਠਾਈ ਵਰ੍ਹਿਆ ਵਿਅਕਤੀ ਨੇ ਖੁਦਕੁਸ਼ੀ ਕੀਤੀ ਹੈ। ਹਾਲਾਂਕਿ ਖੁਦਕੁਸ਼ੀ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ ਹੈ। ਪੋਸਟਮਾਰਟਮ ਦੀ ਰਿਪੋਰਟ ਆਣੀ ਬਾਕੀ ਹੈ ਤੇ ਇਸ ਦੇ ਮੁਤਾਬਕ ਹੀ ਜਿਹੜੀ ਹੈ ਪੋਸਟਮਾਰਟਮ ਦੀ ਰਿਪੋਰਟ ਦੇ ਮੁਤਾਬਕ ਤੇ ਪਰਿਵਾਰ ਵਾਲਿਆਂ ਦੇ ਬਿਆਨ ਦੇ ਆਧਾਰ ਤੇ ਹੀ ਅਗਲੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ। ਸ਼ੱਕੀ ਹਾਲਾਤਾਂ ਦੇ ਵਿੱਚ ਦਰਖਤ ਦੇ ਨਾਲ ਲਟਕਦੀ ਹੋਈ ਜਿਹੜੀ ਲਾਸ਼ ਹੈ ਉਹ ਬਰਾਮਦ ਹੋਈ ਹੈ। ਮੁਕਤਸਰ ਸਾਹਿਬ ਦੇ ਮਲੋਟ ਰੋਡ ਤੇ ਇਹ ਘਟਨਾ ਜਿਹੜੀ ਹੈ ਵਾਪਰੀ ਹੈ, ਜਿੱਥੇ ਕਿ ਅਠਾਈ ਵਰ੍ਹਿਆ ਵਿਅਕਤੀ ਦੇ ਵੱਲੋਂ ਜਿਹੜਾ ਹੈ ਆਪਣੇ ਆਪ ਨੂੰ ਫਾਹਾ ਲਗਾਇਆ ਗਿਆ ਹੈ, ਪਰ ਇਹ ਕਤਲ ਹੈ ਜਾਂ ਫਿਰ ਖੁਦਕੁਸ਼ੀ, ਇਸ ਬਾਰੇ ਹਾਲੇ ਤੱਕ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕੋਈ ਜਿਹੜੀ ਕਾਰਵਾਈ ਹੈ ਕੀਤੀ ਜਾਵੇਗੀ। ਮੁਕਤਸਰ ਸਾਹਿਬ ਦੇ ਮਲੋਟ ਦੇ ਵਿੱਚ ਘਟਨਾ ਵਾਪਰੀ ਹੈ। ਦੱਸਦੇ ਕਿ ਅਠਾਈ ਵਰ੍ਹਿਆ ਵਿਅਕਤੀ ਦੀ ਲਾਸ਼ ਜਿਹੜੀ ਹੈ ਮਿਲੀ ਹੈ। ਸ਼ੱਕੀ ਹਾਲਾਤਾਂ ਦੇ ਵਿੱਚ ਦਰਖਤ ਦੇ ਨਾਲ ਲਟਕਦੀ ਹੋਈ ਲਾਸ਼ ਬਰਾਮਦ ਹੋਈ ਹੈ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਏਸ਼ ਸ਼ਾਂਤ ਜੁੜ ਚੁੱਕੇ ਨੇ ਫੋਨ ਲਾਈਨ ਤੇ। ਏਸ਼ ਸ਼ਾਂਤ, ਦੱਸਿਓ ਕਿ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈ ਹਲੇ ਆਣੀ ਬਾਕੀ ਹੈ, ਇਸ ਦੇ ਕਰਕੇ ਕਿਹਾ ਨਹੀਂ ਜਾ ਸਕਦਾ ਹੈ, ਪਰ ਕਿਸ ਹਾਲਾਤ ਦੇ ਵਿੱਚ ਇਹ ਲਾਸ਼ ਜਿਹੜੀ ਹੈ ਉੱਥੇ ਬਰਾਮਦ ਹੋਈ ਹੈ?
ਜੀ ਅੰਜਲੀ, ਦੱਸਦੀ ਹੈ ਕਿ ਇਹ ਜਿਸ ਨੌਜਵਾਨ ਦੀ ਮੌਤ ਹੋਈ ਹੈ, ਸੁਸਾਈਡ ਦਾ ਸ਼ੱਕ ਜਤਾਇਆ ਜਾ ਰਿਹਾ ਹੈ। ਇਸ ਨੌਜਵਾਨ ਦੀ ਅਠਾਈ ਸਾਲ ਦੀ ਉਮਰ ਹੈ, ਦੋ ਬੱਚਿਆਂ ਦਾ ਬਾਪ ਸੀ। ਪਰਿਵਾਰ ਦਾ ਦੱਸਣਾ ਹੈ ਕਿ ਦੋ ਤਿੰਨ ਦਿਨਾਂ ਤੋਂ ਕੁਝ ਸਿਹਤ ਨੂੰ ਲੈ ਕੇ ਸਮੱਸਿਆ ਚੱਲਦੀ ਸੀ। ਜੋ ਇਸ ਲੜਕੇ ਦੇ ਨਾਲ ਪੇਪਰ ਮਿਲ ਵਿੱਚ ਸਟਾਫ ਕੰਮ ਕਰਦਾ ਹੈ, ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਆਤਮ ਹੱਤਿਆ ਕਰਨ ਦੀ ਕੋਈ ਠੋਸ ਵਜ੍ਹਾ ਨਹੀਂ ਸੀ, ਕੋਈ ਲੰਮੀ ਚੌੜੀ ਬਿਮਾਰੀ ਵੀ ਨਹੀਂ ਸੀ, ਪਰ ਅਚਾਨਕ ਐਡਾ ਵੱਡਾ ਸਟੈਪ ਇਸ ਨੌਜਵਾਨ ਨੇ ਚੱਕ ਲਿਆ ਹੈ, ਜਿਹਨੇ ਵੱਡੇ ਸਵਾਲ ਖੜੇ ਕੀਤੇ ਹੈ। ਪਰ ਮ੍ਰਿਤਕ ਦੇ ਪਰਿਵਾਰਕ ਮੈਂਬਰ ਵੀ ਹੈ ਜਿਹੜੇ ਫਿਲਹਾਲ ਦੁੱਖ ਦੀ ਘੜੀ ਵਿੱਚ ਹੋਣ ਕਰਕੇ ਪੁਲਿਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਜਾਂ ਤਫਤੀਸ਼ ਵਿੱਚ ਮੁਕੰਮਲ ਸਹਿਯੋਗ ਕਰਨ ਤੋਂ ਅਸਮਰੱਥ ਸੀ, ਕਿਉਂਕਿ ਪਰਿਵਾਰ ਦਾ ਕਮਾਈ ਕਰਨ ਵਾਲਾ ਇੱਕ ਮਿਹਨਤੀ ਨੌਜਵਾਨ ਜਿਹੜਾ ਅਚਾਨਕ ਹੀ ਇਸ ਦੁਨੀਆ ਤੋਂ ਚਲਿਆ ਗਿਆ ਹੈ।
ਜੀ
ਪਰ ਪੁਲਿਸ ਦਾ ਕਹਿਣਾ ਹੈ ਕਿ ਇਸ ਦੀ ਵਜ੍ਹਾ ਚਾਹੇ ਜੋ ਵੀ ਹੋਵੇ, ਮਾਮਲੇ ਦੀ ਪੂਰੀ ਡੂੰਘਾਈ ਨਾਲ ਪੜਤਾਲ ਕਰਕੇ ਜਿਹੜਾ ਜੇਕਰ ਸੁਸਾਈਡ ਹੈ ਤਾਂ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਤੇ ਜੇਕਰ ਕਿਸੇ ਹੋਰ ਅਨਸਰ ਦਾ ਇਸ ਮਾਮਲੇ ਵਿੱਚ ਹੱਥ ਪਾਇਆ ਗਿਆ ਤਾਂ ਕਿਸੇ ਨੂੰ ਵੀ ਇਸ ਗੁਨਾਹ ਬਦਲੇ ਬਖਸ਼ਿਆ ਨਹੀਂ ਜਾਵੇਗਾ।
ਤੇ ਸ਼ਾਂਤ, ਪੇਪਰ ਮਿਲ ਦੇ ਕਿੰਨੇ ਕੁ ਦੂਰ ਤੇ ਦਰਖਤ ਜਿਹੜਾ ਹੈ ਲੱਗਿਆ ਹੋਇਆ ਜਿੱਥੇ ਕਿ ਇਹ ਲਾਸ਼ ਲਟਕਦੀ ਹੋਈ ਪਾਈ ਗਈ ਹੈ?
ਦੱਸਦੀ ਕਿ Sri Muktsar Sahib ਤੋਂ ਜਿਹੜੀ ਸੇਤੀਆ ਪੇਪਰ ਮਿਲ ਹੈ ਲਗਭਗ ਪੰਜ ਕਿਲੋਮੀਟਰ ਦੀ ਦੂਰੀ ਤੇ ਹੈ ਤੇ ਪੇਪਰ ਮਿਲ ਤੋਂ ਲਗਭਗ ਇੱਕ ਕਿਲੋਮੀਟਰ ਪਹਿਲਾਂ Barkandi ਵਾਲਾ ਕੱਚਾ ਰਸਤਾ ਜਾਂਦਾ ਹੈ, ਜਿੱਥੇ ਸੂਏ ਦੇ ਕਿਨਾਰੇ ਸੰਘਣੀ ਛਾਂਦਾਰ ਜਗ੍ਹਾ ਬਣੀ ਹੋਈ ਹੈ। ਅਕਸਰ ਹੀ ਰਾਹਗੀਰ ਪੰਧੀ ਉਸ ਜਗ੍ਹਾ ਰੁਕ ਜਾਂਦੇ ਆ ਕੁਝ ਧੁੱਪ ਤੋਂ, ਗਰਮੀ ਤੋਂ ਰਾਹਤ ਲੈਣ ਵਾਸਤੇ। ਉਸੇ ਹੀ ਥਾਂ ਤੇ ਇਸ ਨੌਜਵਾਨ ਦੀ ਜਿਹੜੀ ਮ੍ਰਿਤਕ ਦੇਹ ਦਰਖਤ ਨਾਲ ਲਟਕਦੀ ਹੋਈ ਮਿਲੀ ਹੈ।
ਤੇ ਪੁਲਿਸ ਨੂੰ ਇਸ ਦੇ ਬਾਰੇ ਜਾਣਕਾਰੀ ਕਦੋਂ ਦਿੱਤੀ ਗਈ ਸ਼ਾਂਤ? ਜਿਹੜੇ ਚਸ਼ਮਦੀਦ ਨੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ?
ਜੀ, ਚਸ਼ਮਦੀਦਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਪਹੁੰਚਣ ਨਾਲੋਂ ਪਹਿਲਾਂ ਵੀ ਮ੍ਰਿਤਕ ਦੇਹ ਜਿਹੜੀ ਸਿਵਲੀਅਨਸ ਨੇ ਦੇਖੀ ਸੀ, ਤਾਂ ਸਿਵਲੀਅਨਸ ਨੇ ਸ਼ੱਕੀ ਹਾਲਾਤਾਂ ਵਿੱਚ ਦੇਹ ਲਟਕਦੀ ਹੋਈ ਦੇਖ ਕੇ ਆਪਦਾ ਮੁੱਢਲਾ ਫਰਜ਼ ਸਮਝ ਕੇ ਪੁਲਿਸ ਨੂੰ ਸੂਚਿਤ ਕੀਤਾ ਹੈ। ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਿਹੜੇ ਐਕਸਪਰਟਸ ਹੁੰਦੇ ਉਹਨਾਂ ਦੀ ਟੀਮ ਨੂੰ ਨਾਲ ਲਿਆ ਹੈ। ਕੁਝ ਆਸੇ-ਪਾਸਿਓਂ ਸੈਂਪਲ ਵੀ ਇਕੱਠੇ ਕੀਤੇ ਹੈ ਕਿ ਮੌਤ ਦਾ ਮਾਮਲਾ ਹੈ, ਪਤਾ ਨਹੀਂ ਕਿਸ ਦਿਸ਼ਾ ਵਾਲੇ ਪਾਸੇ ਨੂੰ ਟਰਨ ਕਰ ਜਾਵੇ। ਪੁਲਿਸ ਵੀ ਪੂਰੀ ਸੰਵੇਦਨਸ਼ੀਲਤਾ ਨਾਲ ਜਿਹੜਾ ਇਸ ਮਾਮਲੇ ਨੂੰ ਫਰੋਲ ਰਹੀ ਹੈ, ਪਰ ਪਰਿਵਾਰਕ ਮੈਂਬਰਾਂ ਦੇ ਜਿਹੜੇ ਬਿਆਨਾਂ ਤੋਂ ਬਾਅਦ ਹੀ ਮੁਕੰਮਲ ਰਿਪੋਰਟ ਹੈ ਜਿਹੜੀ ਇਸ ਮਾਮਲੇ ਵਿੱਚ ਤਿਆਰ ਹੋ ਸਕੇਗੀ।
ਜੀ, ਬਹੁਤ ਬਹੁਤ ਸ਼ੁਕਰੀਆ ਸ਼ਾਨ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਮੁਕਤਸਰ ਸਾਹਿਬ ਦੇ ਵਿੱਚ ਮਲੋਟ ਰੋਡ ਤੇ ਹਾਦਸਾ ਵਾਪਰਿਆ, ਜਿੱਥੇ ਕਿ ਅਠਾਈ ਵਰ੍ਹਿਆਂ ਦਾ ਜਿਹੜਾ ਵਿਅਕਤੀ ਹੈ ਉਸ ਦੀ ਲਾਸ਼ ਜਿਹੜੀ ਹੈ ਬੜੇ ਹੀ ਸ਼ੱਕੀ ਹਾਲਾਤਾਂ ਦੇ ਵਿੱਚ ਲਟਕਦੀ ਹੋਈ ਮਿਲੀ ਹੈ।